ਗੁਰੂ ਰੂਪ ਸਾਧ ਸੰਗਤ ਜੀਓ, ਲੜੀਵਾਰ ਇੱਕ ਵਿਚਾਰ ਦਾਸ ਆਪ ਨੂੰ ਸਰਵਨ ਕਰਾ ਰਿਹਾ ਹੈ। ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ। ਧਰਤੀ ਮਾਤਾ ਮਹਿਤ ਘਰ ਓਤ ਪੋਤ ਸੰਜੋਗ ਬਣਾਇਆ। ਭਾਈ ਸਾਹਿਬ ਭਾਈ ਗੁਰਦਾਸ ਜੀ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਪਵਨ ਨੂੰ ਇਸ ਵਾਸਤੇ ਗੁਰੂ ਕਿਹਾ, ਬੋਲਣਾ ਪਵਨ ਕਰਕੇ। ਦੇਹੀ ਮਾਟੀ ਬੋਲੇ ਪਵਨ। ਇਹ ਜੀਵਨ ਦਾ ਵਾਜਾ ਇਸ ਤਰ੍ਹਾਂ ਹੈ, ਇਹ ਪਵਨ ਨਾਲ ਵੱਜਦਾ ਹੈ, ਜਿਵੇਂ ਹਾਰਮੋਨੀਅਮ, ਸ਼ਹਿਨਾਈ, ਮੁਰਲੀ, ਨਰਸਿੰਗਾ, ਸੰਖ, ਫਨੀਰੀ ਇਤਿਆਦਿਕ। ਬਾਕੀ ਸਾਜ਼ ਟਕਰਾਓ ਨਾਲ ਵੱਜਦੇ ਨੇ, ਚੋਟ ਨਾਲ ਵੱਜਦੇ ਨੇ, ਆਹਤ, ਜੈਸੇ ਤਤ ਤੰਤੀ ਵਿਤ ਚਰਮ ਕਾ, ਘਣ ਕਾ ਸੀਕਾ ਜਾਨ। ਤੰਤੀ ਸਾਜ਼ ਤਤ ਸ਼ਬਦ, ਚਮੜੇ ਦੇ ਮੜੇ ਸਾਜ਼ ਵਿਤ ਸ਼ਬਦ। ਧਾਤੂਆਂ ਦੇ ਆਪਸ ਤੋਂ ਟਕਰਾਓ ਚੋਂ ਜਿਹੜੀ ਧੁਨ ਪੈਦਾ ਹੁੰਦੀ ਏ, ਘਣ ਸ਼ਬਦ। ਘੜੇ ਦੇ ਉੱਤੇ ਥਾਪ ਮਾਰਨ ਨਾਲ ਜਿਹੜੀ ਆਵਾਜ਼ ਪੈਦਾ ਹੁੰਦੀ ਏ, ਨਾਦ। ਸੁਘਰ ਸਵਾਸ ਪਹਿਚਾਨ, ਜੋ ਸਵਾਸਾਂ ਦੇ ਟਕਰਾਓ ਤੋਂ, ਪਵਨ ਦੇ ਟਕਰਾਓ ਤੋਂ ਪੈਦਾ ਹੁੰਦੀ ਏ, ਉਹਨੂੰ ਸੁਘਰ ਕਹਿੰਦੇ ਨੇ। ਜਿਸ ਅਨਾਹਦ ਨਾਦ ਦੇ ਨਾਲ ਇਹ ਸਾਰਾ ਸੰਸਾਰ ਬਣਿਆ ਹੈ, ਕੀਤਾ ਪਸਾਉ ਏਕੋ ਕਵਾਓ। ਇੱਕ ਕਵਾਓ ਨਾਲ ਇਹ ਜੋ ਸਾਰੀ ਸੰਸਾਰ ਦੀ ਰਚਨਾ ਹੋਈ ਹੈ, ਉਸ ਕਵਾਓ ਦੇ ਵਿੱਚ, ਉਸ ਆਵਾਜ਼ ਦੇ ਵਿੱਚ ਇਹਨਾਂ ਪੰਜ ਸ਼ਬਦਾਂ ਦੀ ਧੁਨ ਹੈ। ਤੰਤੀ ਸਾਜ਼, ਚਮੜੇ ਦੇ ਮੜੇ ਸਾਜ਼, ਧਾਤੂਆਂ ਦਾ ਟਕਰਾਓ, ਘੜੇ ਤੋਂ ਥਾਪ ਦੇਣ ਨਾਲ ਨਾਦ, ਤੇ ਸੁਘਰ ਸ਼ਬਦ, ਸ਼ਹਿਨਾਈ, ਮੁਰਲੀ, ਨਰਸਿੰਗਾ, ਸੰਖ ਇਤਿਆਦਿਕ। ਇਹਨਾਂ ਸਾਰੇ ਸਾਜ਼ਾਂ ਦੀ ਆਵਾਜ਼ ਨੂੰ ਜੋ ਅਨੁਭਵੀ ਪੁਰਸ਼ਾਂ ਨੇ ਪਕੜਿਆ, ਉਹ ਕਹਿੰਦੇ ਨੇ ਉਹ ਨਾਦ, ਉਹ ਕਵਾਓ, ਉਹ ਅਨਹਦ ਦਾ ਸ਼ਬਦ ਆਪਣੇ ਵਿੱਚ ਇਸ ਤਰ੍ਹਾਂ ਦੀਆਂ ਪੰਜ ਆਵਾਜ਼ਾਂ ਰੱਖਦਾ ਹੈ। ਇਹਨੂੰ ਪੰਚ ਸ਼ਬਦ ਕਹਿੰਦੇ ਨੇ। ਇਹ ਸਿੱਧਾ ਪਰਮਾਤਮਾ ਤੋਂ ਆਇਆ ਹੈ। ਉਸ ਅਨਾਹਦ ਨਾਦ ਨੂੰ ਸੁਣ ਕੇ ਜੋ ਬਿਆਨ ਕਰਨ ਦੇ ਸਮਰੱਥ ਨੇ ਔਰ ਜਨਮ ਤੋਂ ਸਮਰੱਥ ਹੈ, ਇਹਨਾਂ ਨੂੰ ਅਵਤਾਰੀ ਪੁਰਸ਼ ਕਹਿੰਦੇ ਨੇ।
ਪਰ ਜੋ ਸਾਧਨਾ ਕਰਕੇ ਸੁਣ ਲੈਂਦੇ ਨੇ ਤੇ ਸੁਣਾਉਣ ਦੇ ਵਿੱਚ ਸਮਰੱਥ ਹੋ ਜਾਂਦੇ ਨੇ, ਇਹ ਵੀ ਅੰਸਾ ਅਵਤਾਰ, ਕੁਛ ਕਲਾ ਅਵਤਾਰਾਂ ਦੇ ਵਿੱਚ ਸ਼ੁਮਾਰ ਹੋ ਜਾਂਦੇ ਨੇ। ਸੁਣ ਤੇ ਲਿਆ, ਸੁਣਾ ਨਹੀਂ ਸਕਦੇ। ਆਪਣੇ ਵਿੱਚ ਆਨੰਦਿਤ ਨੇ, ਸਮਾਧੀ ਲੀਨ ਨੇ, ਇਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣਦੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਹੇ ਪ੍ਰਭੂ, ਗਾਉਂਦੇ ਤੇ ਤੈਨੂੰ ਹੋਰ ਵੀ ਪਏ ਨੇ, ਗਾ ਗਾ ਕੇ ਤੇਰੇ ਨਾਲ ਜੁੜੇ ਤੇ ਹੋਰ ਵੀ ਬਥੇਰੇ ਨੇ, ਪਰ ਮੇਰੇ ਚੇਤੇ 'ਚ ਨਹੀਂ, ਕਿਉਂਕਿ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣੇ, ਉਹ ਬੋਲੇ ਨਹੀਂ। ਅਨਹਦ ਨਾਦ ਨੂੰ ਸੁਣ ਕੇ ਆਨੰਦਿਤ ਹੋ ਗਏ, ਪ੍ਰਭੂ ਵਿੱਚ ਲੀਨ ਹੋ ਗਏ, ਪਰ ਅਨਾਹਦ ਨਾਦ ਨੂੰ ਬਿਆਨ ਨਹੀਂ ਕਰ ਸਕੇ, ਕਹਿ ਨਹੀਂ ਸਕੇ। ਇਸ ਵਾਸਤੇ ਕਹਿੰਦੇ ਨੇ ਹਰ ਅਵਤਾਰੀ ਪੁਰਸ਼ ਦੇ ਕੋਲ ਪਰਮਾਤਮਾ ਦਾ ਕਲਾਮ ਆਉਂਦਾ ਹੈ, ਪਰਮਾਤਮਾ ਦੇ ਬੋਲ ਆਉਂਦੇ ਨੇ ਹਰ ਅਵਤਾਰੀ ਪੁਰਸ਼ ਕੋਲ। ਜਿਸ ਕੋਲ ਨਹੀਂ ਆਉਂਦੇ, ਜੋ ਸੁਣਾਉਣ ਦੇ ਸਮਰੱਥ ਨਹੀਂ ਤੇ ਆਨੰਦਿਤ ਹੋਵੇਗਾ, ਉਹ ਫਿਰ ਭਗਤਾਂ ਦੀ ਸ਼੍ਰੇਣੀ 'ਚ ਗਿਣਿਆ ਜਾਂਦਾ ਹੈ, ਉਹ ਪੀਰਾਂ ਫਕੀਰਾਂ ਸੰਤਾਂ ਦੀ ਸ਼੍ਰੇਣੀ 'ਚ ਗਿਣਿਆ ਜਾਂਦਾ ਹੈ, ਅਵਤਾਰ ਕੋਟੀ ਦੇ 'ਚ ਨਹੀਂ ਆਉਂਦਾ। ਇਹ ਗੱਲ ਵੱਖਰੀ ਹੈ ਕਿ ਆਨੰਦ ਉਸ ਕੋਲ ਵੀ ਉਹੀ ਆਉਂਦਾ ਹੈ ਜੋ ਅਵਤਾਰਾਂ ਕੋਲ ਹੁੰਦਾ ਹੈ, ਅਵਸਥਾ ਉਸ ਦੀ ਵੀ ਉਹੀ ਹੁੰਦੀ ਹੈ, ਪਰ ਉਹ ਬਿਆਨ ਕਰਨ ਦੇ ਵਿੱਚ ਅਸਮਰਥ ਹੁੰਦਾ ਹੈ। ਹੁਣ ਮੈਂ ਜੋ ਵਿਚਾਰ ਆਰੰਭ ਕੀਤੀ ਸੀ, ਭਾਵੇਂ ਇਸ ਦੇ ਬਹੁਤ ਸਾਰੇ ਪਹਿਲੂ ਨੇ ਤੇ ਬਹੁਤ ਸਾਰੇ ਪਹਿਲੂਆਂ ਨੂੰ ਵਰਣਨ ਕਰਨ ਵਾਸਤੇ ਬਹੁਤ ਸਾਰਾ ਸਮਾਂ ਚਾਹੀਦਾ ਸੀ, ਦਾਸ ਕੋਲ ਸੀਮਤ ਸਮਾਂ ਸੀ, ਇਸ ਵਾਸਤੇ ਕੋਈ ਖਾਸ ਜਿਹੜੇ ਜ਼ਰੂਰੀ ਪਹਿਲੂ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਆਵਾਜ਼, ਧੁਨ ਬੜੀ ਗਹਿਰਾਈ ਚੋਂ ਨਿਕਲਦੀ ਹੈ, ਸਿਰਫ ਜ਼ਬਾਨ ਹੀ ਨਹੀਂ ਪ੍ਰਗਟ ਕਰਦੀ, ਇਸ ਚੱਕਰ 'ਚ ਨਾ ਪੈਣਾ, ਬਹੁਤ ਗਹਿਰਾਈ ਚੋਂ ਨਿਕਲਦੀ ਹੈ। ਜੈਸੇ ਅੰਦਰ ਫੁਰਨਾ ਪੈਦਾ ਹੁੰਦਾ ਹੈ, ਬੋਲਣਾ ਹੈ, ਕੁਝ ਕਹਿਣਾ ਹੈ, ਉਸੇ ਵਕਤ ਪਵਨ ਨਾਭੀ ਨਾਲ ਟਕਰਾ ਜਾਂਦੀ ਹੈ। ਤੋ ਮੈਂ ਫਿਰ ਅਰਜ਼ ਕਰਦੇ ਹਾਂ, ਸਾਡੇ ਦੇਸ਼ ਦੇ ਸਾਰੇ ਸੰਤ ਰਿਸ਼ੀ ਮੁਨੀਆਂ ਅਵਤਾਰਾਂ ਨੇ ਨਾਭੀ ਨੂੰ ਨਾਭੀ ਨਹੀਂ ਆਖਿਆ, ਨਾਭੀ ਨੂੰ ਧੁਨੀ ਆਖਿਆ। ਧੁਨੀ।
ਆਖਰੀ ਪ੍ਰਾਣ ਵੀ ਇਸੇ ਵਿੱਚ ਆਉਂਦਾ ਹੈ। ਹੱਥ ਸੁੰਨ ਹੋ ਗਏ ਨੇ, ਪੈਰ ਸੁੰਨ ਹੋ ਗਏ ਨੇ, ਮਨੁੱਖ ਅਜੇ ਮਰਿਆ ਨਹੀਂ ਹੈ। ਅੱਖਾਂ ਸੁੰਨ ਹੋ ਗਈਆਂ, ਜ਼ਬਾਨ ਬੋਲਣ ਤੋਂ ਰਹਿਤ ਹੋ ਗਈ ਹੈ, ਪਰ ਅਜੇ ਗੰਢ ਖੁੱਲੀ ਨਹੀਂ, ਅਜੇ ਨਾਭੀ ਖੁੱਲੀ ਨਹੀਂ। ਆਖਰੀ ਪ੍ਰਾਣ ਨਾਭੀ ਦੇ ਚ ਆਉਂਦਾ ਹੈ। ਇਹਨੂੰ ਮਹਾਰਾਜ ਕਹਿੰਦੇ ਨੇ, ਆਜ ਕਾਲ ਖੁਲੇ ਤੇਰੀ ਗਾਂਠੜੀ। ਅੱਜ ਕੱਲ ਇਹ ਤੇਰੀ ਗੰਢ ਖੁੱਲੇਗੀ ਔਰ ਇਸੇ ਵਿੱਚ ਹੀ ਆਖਰੀ ਪ੍ਰਾਣ ਹੈ। ਉਹ ਜੈਸੇ ਨਿਕਲਦਾ ਹੈ, ਚੂੰਕਿ ਖਾਸ ਪ੍ਰਾਣ ਹੈ, ਆਖਰੀ ਪ੍ਰਾਣ ਹੈ, ਤੋ ਫਿਰ ਸਰੀਰ ਨੂੰ ਹਿਲਾ ਕੇ ਰੱਖ ਦਿੰਦਾ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸਿਹਤ। ਜੈਸੇ ਨਾਫ ਦੇ ਚੋਂ ਇਹ ਆਖਰੀ ਪ੍ਰਾਣ ਨਿਕਲਦਾ ਹੈ, ਮਨੁੱਖ ਦੀਆਂ ਮੁੱਠੀਆਂ ਬੰਦ ਹੁੰਦੀਆਂ, ਕੰਬਣੀ ਛਿੜਦੀ ਹੈ, ਦੰਦੀਆਂ ਵੱਜਦੀਆਂ ਨੇ। ਸਿਆਣੇ ਅਨੁਭਵੀ ਕਹਿ ਦਿੰਦੇ ਨੇ ਗੰਢ ਖੁੱਲ ਗਈ, ਨਾਭ ਖੁੱਲ ਗਈ, ਆਖਰੀ ਪ੍ਰਾਣ ਚਲਾ ਗਿਆ। ਜੀਵਨ ਦਾ ਕੇਂਦਰ ਵੀ ਆਪਦੀ ਗਿਆਤ ਲਈ ਅਰਜ਼ ਕਰਾਂ, ਧਾਰਮਿਕ ਵਿਦਵਾਨ ਨਾਭੀ ਨੂੰ ਮੰਨਦੇ ਨੇ। ਧੁਨ ਵੀ ਇੱਥੋਂ ਹੀ ਉੱਠਦੀ ਹੈ, ਆਵਾਜ਼ ਇੱਥੋਂ ਹੀ ਉੱਠਦੀ ਹੈ। ਨਾਭੀ ਇੰਜ ਕਹਿ ਲਓ ਸ਼ਹਿਨਾਈ ਦੀ ਤਰ੍ਹਾਂ, ਮੁਰਲੀ ਦੀ ਤਰ੍ਹਾਂ ਜਾਂ ਹਾਰਮੋਨੀਅਮ ਦੀ ਤਰ੍ਹਾਂ, ਸ਼ੰਖ ਦੀ ਤਰ੍ਹਾਂ, ਨਰਸਿੰਘੇ ਦੀ ਤਰ੍ਹਾਂ ਇੱਕ ਸਾਜ਼ ਹੈ। ਜੈਸੇ ਪਵਨ ਟਕਰਾਂਦੀ ਹੈ, ਨਾਫ ਥੋੜੀ ਜਿਹਾ ਖੁੱਲਦੀ ਹੈ, ਆਵਾਜ਼ ਨਿਕਲਦੀ ਹੈ, ਉਹਨੂੰ ਕਹਿੰਦੇ ਨੇ ਪਰਾ। ਸਿਰਫ ਧੁਨ ਹੈ, ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਅੱਖਰ ਮਿਲ ਜਾਂਦੇ ਨੇ। ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦਾ ਹੈ, ਜ਼ਬਾਨ ਬਿਆਨ ਕਰ ਦਿੰਦੀ ਹੈ, ਇਹਨੂੰ ਬੈਖਰੀ ਕਹਿੰਦੇ ਨੇ। ਜੋ ਜੀ ਹੋਏ ਸੋ ਉਗਵੇ ਮੌਕਾ ਕੇ ਆਵਾ। ਨਿਰੀ ਜ਼ਬਾਨ ਦੀ ਗੱਲ ਨਹੀਂ, ਜੋ ਜੀਵ ਦੇ ਜੋ ਨਾਭੀ ਦੇ ਗਹਿਰੇ ਤਲ ਤੋਂ ਉੱਠਦਾ ਹੈ, ਉਹੀ ਜ਼ਬਾਨ ਬਿਆਨ ਕਰਦੀ ਹੈ, ਉਸੇ ਨੂੰ ਜ਼ਬਾਨ ਪ੍ਰਗਟ ਕਰਦੀ ਹੈ। ਵਾਹਿਗੁਰੂ ਵਾਹਿਗੁਰੂ ਐਸਾ ਮੇਰੇ ਅੰਦਰ ਫੁਰਨਾ ਹੋਇਆ ਕਹਿਣਾ ਹੈ, ਇੱਕਦਮ ਪਵਨ ਟਕਰਾਈ ਹੈ, ਇੱਕਦਮ ਧੁਨ ਉੱਠੀ ਹੈ। ਇਹ ਸਾਰਾ ਕੰਮ ਬੜਾ ਜਲਦੀ ਚ ਪ੍ਰਕਿਰਤੀ ਨੇ ਨਿਯਮ ਬਣਾਇਆ, ਆਟੋਮੈਟਿਕ ਹੁੰਦਾ ਹੈ।
ਅੱਖਰ ਮਿਲਦੇ ਨੇ, ਕੰਠ ਤੱਕ ਪੂਰਾ ਵਾਕ ਬਣਦਾ, ਜ਼ਬਾਨ ਬਿਆਨ ਕਰ ਦਿੰਦੀ ਹੈ। ਪਰਾ ਪਸੰਤੀ ਮਧਮਾ ਬੈਖਰੀ, ਇਸ ਰਸਤੇ ਚੋਂ ਇਹ ਧੁਨ ਨਿਕਲ ਕੇ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਆਉਂਦੀ ਹੈ। ਜਿੱਥੋਂ ਇਹ ਧੁਨ ਉੱਠੀ ਹੈ, ਇਤਨੀ ਗਹਿਰਾਈ ਨਾਲ ਅਗਰ ਕੋਈ ਸੁਣੇ ਤਾਂ ਇਹ ਧੁਨ ਵਾਪਸ ਜਾਏਗੀ। ਜਿਨ੍ਹਾਂ ਰਸਤਿਆਂ ਤੋਂ ਬਾਹਰ ਆਈ ਹੈ, ਉਹਨਾਂ ਹੀ ਰਸਤਿਆਂ ਦੇ ਰਾਹੀਂ ਵਾਪਸ ਜਾਏਗੀ। ਕਬੀਰ ਕਹਿੰਦੇ ਨੇ, ਮੈਂ ਦਿਨ ਰਾਤ ਇਹੀ ਸਾਧਨਾ ਕਰ ਰਿਹਾ, ਉਲਟੀ ਗੰਗਾ ਜਮਨ ਮਿਲਾਉ। ਗੰਗਾ ਨੂੰ ਪਲਟਾ ਕੇ, ਉਲਟਾ ਕੇ, ਇਹ ਗੰਗਾ ਜਿੱਥੋਂ ਜਨਮੀ ਹੈ, ਜਿੱਥੋਂ ਨਿਕਲੀ ਹੈ, ਮੈਂ ਪਲਟਾ ਕੇ ਉੱਥੇ ਲੈ ਜਾ ਰਿਹਾ। ਧੁਨ ਨੂੰ, ਆਵਾਜ਼ ਨੂੰ ਕਬੀਰ ਗੰਗਾ ਕਹਿ ਰਹੇ ਨੇ। ਜਿੱਥੋਂ ਜਨਮੀ ਹੈ, ਇਹ ਧੁਨ ਜਿੱਥੋਂ ਉੱਠੀ ਹੈ, ਪਲਟਾ ਕੇ ਮੈਂ ਉੱਥੇ ਲੈ ਜਾ ਰਿਹਾ। ਤੋ ਪਲਟਾ ਕੇ ਉੱਥੇ ਤੱਕ ਤਾਂ ਜਾਏਗੀ, ਕੋਈ ਬਹੁਤ ਗਹਿਰੀ ਸਰੋਤ ਹੋਵੇ ਤੇ ਧਿਆਨ ਦੀ ਪੂਰੀ ਇਕਾਗਰਤਾ ਹੋਵੇ। ਇਸ ਵਾਸਤੇ ਧਰਮ ਦੀ ਸਾਧਨਾ ਧਿਆਨ ਸਾਧਨਾ ਹੈ। ਔਰ ਪੂਰਨ ਧਿਆਨ ਨਾਲ ਵਾਹਿਗੁਰੂ ਕਹਿਣਾ ਇਤਨਾ ਕਠਿਨ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵੀ ਕਹਿਣਾ ਪਿਆ, ਆਖਣ ਔਖਾ ਸਾਚਾ ਨਾਉ। ਵਾਹਿਗੁਰੂ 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 ਵਾਹਿਗੁਰੂ, ਇਹ ਮੈਂ ਚਾਰ ਦਫਾ ਆਖ ਦਿੱਤਾ, ਕੀ ਔਖਾ? ਤੇ ਬੱਚੇ ਵੀ ਕਹਿੰਦੇ ਫਿਰਦੇ, ਇਹ ਤੇ ਜਣਾ ਖਣਾ ਆਖੀ ਫਿਰਦਾ, ਇਹ ਤੇ ਬੋਲਿਆ ਹੋਇਆ ਹਵਾ ਚ ਉੱਡ ਗਿਆ, ਕੁਛ ਵੀ ਨਹੀਂ ਹੈ, ਇਹਦੇ ਨਾਲ ਨਹੀਂ ਕੁਛ ਹੋਵੇਗਾ। ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਦਾ, ਪਰ ਪ੍ਰਕਿਰਤੀ ਨੇ ਨਿਯਮ ਇਹੀ ਬਣਾਇਆ, ਜੋ ਭੋਜਨ ਦੀ ਬੁਰਕੀ ਮੇਰੇ ਕੰਠ ਤੋਂ ਥੱਲੇ ਨਹੀਂ ਗਈ, ਉਹ ਮੇਰੀ ਭੁੱਖ ਨਹੀਂ ਮਿਟਾਏਗੀ, ਉਹ ਮੇਰੇ ਸਰੀਰ ਦਾ ਹਿੱਸਾ ਵੀ ਨਹੀਂ ਬਣੇਗੀ, ਖੂਨ ਮਿੰਝ ਮਾਸ ਨਹੀਂ ਬਣੇਗੀ। ਜੋ ਧੁਨ ਮੇਰੇ ਅੰਦਰ ਗਈ ਨਹੀਂ, ਜੋ ਗੁਰੂ ਦਾ ਸ਼ਬਦ ਮੇਰੇ ਅੰਦਰ ਗਿਆ ਹੀ ਨਹੀਂ, ਮੇਰੇ ਦੁੱਖ ਨਹੀਂ ਮਿਟਣਗੇ, ਮੇਰੇ ਪਾਪ ਨਹੀਂ ਮਿਟਣਗੇ। ਅੰਦਰ ਹੀ ਨਹੀਂ ਗਿਆ ਸ਼ਬਦ, ਪਾਣੀ ਦਾ ਘੁੱਟ ਅੰਦਰ ਹੀ ਨਹੀਂ ਗਿਆ ਤਾਂ ਪਿਆਸ ਕਿਸ ਤਰ੍ਹਾਂ ਮਿਟੇ? ਭੋਜਨ ਦੀ ਬੁਰਕੀ ਅੰਦਰ ਹੀ ਨਹੀਂ ਗਈ ਤਾਂ ਭੁੱਖ ਕਿਸ ਤਰ੍ਹਾਂ ਮਿਟੇ? ਹੁਣ ਧਿਆਨ ਨਾਲ ਸੁਣਨਾ, ਭੋਜਨ ਨਾਲ ਭੁੱਖ ਮਿਟਦੀ ਹੈ। ਚਿੰਤਾ ਸਾਰੀ ਜ਼ਿੰਦਗੀ ਮਨੁੱਖ ਨੂੰ ਰੋਟੀ ਦੀ ਹੈ, ਰਿਜ਼ਕ ਦੀ, ਔਰ ਕੋਈ ਚਿੰਤਾ ਨਹੀਂ ਹੈ। ਅਗਰ ਚਿੰਤਾ ਹੋਵੇਗੀ ਰਿਜ਼ਕ ਦੀ ਹੈ, ਰਿਜ਼ਕ ਮੈਨੂੰ ਮਿਲਦਾ ਰਹੇ, ਮੇਰੇ ਬੱਚਿਆਂ ਨੂੰ ਮਿਲਦਾ ਰਹੇ, ਪੋਤਰਿਆਂ ਨੂੰ ਮਿਲਦਾ ਰਹੇ, ਪੜਪੋਤਰਿਆਂ ਨੂੰ ਮਿਲਦਾ ਰਹੇ, ਨੋਟਾਂ ਦੇ ਬੰਡਲ ਰੋਟੀਆਂ ਦੇ ਹੀ ਬੰਡਲ ਨੇ, ਹੋਰ ਕੁਝ ਵੀ ਨਹੀਂ ਹੈ।
ਚਿੰਤਾ ਰਿਜ਼ਕ ਦੀ ਆਉਂਦੀ ਹੈ, ਉਹਦਾ ਇੱਕ ਕਾਰਨ ਪਾਣੀ ਦੀ ਬਾਰਿਸ਼ ਹੁੰਦੀ ਹੈ, ਪਾਣੀ ਦੇ ਦਰਿਆ ਵੀ ਚੱਲਦੇ ਨੇ, ਪਾਣੀ ਦਾ ਸਾਗਰ ਵੀ ਹੈ। ਅਰਬ ਦੇਸ਼ਾਂ 'ਚ ਸਾਗਰ ਦੇ ਪਾਣੀ ਨੂੰ ਸਾਫ਼ ਕਰਦੇ ਨੇ, ਇਹਨੂੰ ਇਤਨਾ ਗਰਮਾਉਂਦੇ ਨੇ, ਇਹਦੀ ਭਾਪ ਨੂੰ ਹੀ ਫਿਰ ਠੰਡਾ ਕਰਦੇ ਨੇ, ਜਲ ਬਣਦਾ, ਨਮਕ ਥੱਲੇ ਰਹਿ ਜਾਂਦਾ, ਉਹੀ ਪੀਂਦੇ ਨੇ। ਵਿਚਾਰਿਆਂ ਕੋਲ ਹੋਰ ਜਲ ਹੈ ਨਹੀਂ ਇਤਨਾ। ਹਰ ਮੁਲਕ ਨੇ ਪਲਾਂਟ ਲਾਏ ਹੋਏ ਨੇ ਇਸ ਤਰ੍ਹਾਂ ਦੇ, ਸਾਗਰ ਦੇ ਪਾਣੀ ਨੂੰ ਸਾਫ਼ ਕਰਦੇ ਨੇ, ਪੀਂਦੇ ਨੇ। ਤੋ ਪਾਣੀ ਦਾ ਤੇ ਸਾਗਰ ਵੀ ਹੈ, ਦਰਿਆ ਚੱਲਦੇ ਨੇ, ਬਾਰਿਸ਼ਾਂ ਵੀ ਆਉਂਦੀਆਂ ਨੇ, ਰੋਟੀਆਂ ਦਾ ਸਾਗਰ ਨਹੀਂ ਹੈ, ਰੋਟੀਆਂ ਦੇ ਦਰਿਆ ਵੀ ਨਹੀਂ ਚੱਲਦੇ, ਰੋਟੀਆਂ ਦੀ ਬਾਰਿਸ਼ ਵੀ ਨਹੀਂ ਆਉਂਦੀ, ਕਮਾਣੀ ਪੈਂਦੀ ਹੈ, ਕਮਾਣੀ ਪੈਂਦੀ ਹੈ। ਪਾਣੀ ਸ਼ਾਇਦ ਹਰ ਜਗ੍ਹਾ ਮਿਲ ਜਾਏ, ਰੋਟੀ ਹਰ ਜਗ੍ਹਾ ਨਹੀਂ ਮਿਲੇਗੀ। ਇਸ ਵਾਸਤੇ ਕਦੀ ਮਨੁੱਖ ਨਹੀਂ ਕਹਿੰਦਾ ਕਿ ਮੈਂ ਪਾਣੀ ਕਮਾਉਣ ਵਾਸਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਿਹਾ, ਮੈਂ ਪਾਣੀ ਕਮਾਉਣ ਵਾਸਤੇ ਇੱਕ ਮੁਲਕ ਤੋਂ ਦੂਜੇ ਮੁਲਕ ਜਾ ਰਿਹਾ। ਹਰ ਇੱਕ ਇੰਜ ਕਹਿੰਦਾ, ਰੋਟੀ ਕਮਾਉਣ ਵਾਸਤੇ ਦੂਜੇ ਮੁਲਕ ਜਾ ਰਿਹਾ, ਮੈਂ ਰੋਟੀ ਕਮਾਉਣ ਵਾਸਤੇ ਦੂਜੇ ਸ਼ਹਿਰ ਜਾ ਰਿਹਾ। ਕਾਰਨ ਮਨੁੱਖ ਜਿੱਥੇ ਬੈਠਾ ਹੈ, ਜ਼ਰੂਰੀ ਨਹੀਂ ਇਹਦਾ ਰਿਜ਼ਕ ਉੱਥੇ ਹੋਵੇ, ਨਹੀਂ ਆਉਂਦਾ। ਸਾਹਿਬ ਐਸਾ ਕਹਿੰਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ, ਜਿੱਥੇ ਦਾ ਰਿਜ਼ਕ ਪਿਆ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਇਹ ਸਚਾਈ ਹੈ। ਰਿਜ਼ਕ ਜਿੱਥੇ ਪਿਆ, ਰਿਜ਼ਕ ਖਿੱਚ ਕੇ ਲੈ ਜਾਏਗਾ, ਲੈ ਜਾਏਗਾ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਮਹਾਰਾਜ ਕਹਿੰਦੇ ਨੇ ਇਹ ਇੱਕ ਬੜੀ ਪਰਬਲ ਸਚਾਈ ਹੈ। ਮਨੁੱਖ ਦਾ ਰਿਜ਼ਕ ਬਿਖਰਿਆ ਹੋਇਆ ਲੱਭਣਾ ਪੈਂਦਾ ਹੈ। ਇਸ ਵਾਸਤੇ ਕਹਿੰਦੇ ਨੇ ਰੋਟੀ ਕਮਾਣੀ ਪੈਂਦੀ ਹੈ। ਈਸ਼ਵਰ ਨੇ ਨਾਲ ਮਿਹਨਤ ਜੋੜੀ ਹੈ ਤਾਂ ਕਿ ਮਨੁੱਖ ਤੋਂ ਕੁਝ ਹੁੰਦਾ ਰਹੇ। ਜਿਵੇਂ ਪਾਣੀ ਦੀ ਬਾਰਿਸ਼ ਆਉਂਦੀ ਹੈ, ਇਸ ਤਰ੍ਹਾਂ ਹੀ ਰੋਟੀ ਦੀ ਬਾਰਿਸ਼ ਆਉਂਦੀ, ਮਨੁੱਖ ਨੇ ਕੁਝ ਵੀ ਨਹੀਂ ਕਰਨਾ ਸੀ। ਨਾ ਕਾਰਖਾਨੇ ਬਣਨੇ ਸਨ, ਨਾ ਰੇਲਾਂ ਮੋਟਰਾਂ ਗੱਡੀਆਂ ਚੱਲਣੀਆਂ ਸਨ, ਨਾ ਹਵਾਈ ਜਹਾਜ਼, ਨਾ ਇਹ ਕਾਰੋਬਾਰ, ਨਾ ਇਹ ਬਾਜ਼ਾਰ, ਕੁਝ ਵੀ ਨਹੀਂ ਹੋਣਾ ਸੀ। ਇਹ ਸਭ ਰਿਜ਼ਕ ਦੀ ਚਿੰਤਾ ਕਰਕੇ ਆਉਂਦਾ ਹੈ। ਰੋਟੀ ਕਮਾਣੀ ਔਖੀ ਹੈ, ਰੋਟੀ ਪਕਾਣੀ ਵੀ ਔਖੀ ਹੈ, ਰੋਟੀ ਖਾਣੀ ਸੌਖੀ ਹੈ। ਖਾਂਦਿਆਂ ਸਵਾਦ ਵੀ ਆ ਜਾਂਦਾ ਹੈ, ਖਾਂਦਿਆਂ ਭੁੱਖ ਵੀ ਮਿਟ ਜਾਂਦੀ।
ਹੁਣ ਦੂਜਾ ਨੁਕਤਾ, ਭਜਨ ਇਹ ਵੀ ਭੋਜਨ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਪਰਮਾਤਮਾ ਦਾ ਨਾਮ ਗਿਆਨ ਭੋਜਨ ਹੈ, ਪਰ ਸੂਖਸ਼ਮ ਸਰੀਰ ਦਾ, ਅਸਥੂਲ ਸਰੀਰ ਦਾ ਨਹੀਂ। ਇਹ ਭਜਨ, ਇਹ ਭੋਜਨ ਕਮਾਣਾ ਤੇ ਸੌਖਾ ਹੈ, ਪਕਾਣਾ ਵੀ ਸੌਖਾ ਹੈ, ਗੁਸਤਾਖੀ ਮਾਫ, ਖਾਣਾ ਔਖਾ ਹੈ। ਇਸੇ ਵਾਸਤੇ ਸਾਹਿਬ ਕਹਿੰਦੇ, ਜੇ ਕੋ ਖਾਵੇ, ਕੋਈ ਖਾਵੇ ਤੇ ਸਹੀ, ਜੇ ਕੋ ਖਾਵੇ ਜੇ ਕੋ ਭੁੰਚੇ, ਫਿਰ ਖਾਧਾ ਹੋਇਆ ਹਜ਼ਮ ਵੀ ਕਰੇ। ਪਚੇ ਨਾ ਤੇ ਉਲਟੀਆਂ ਆਉਣ ਲੱਗ ਪੈਂਦੀਆਂ ਨੇ। ਇੱਕ ਖਾਵੇ, ਜੇ ਕੋ ਖਾਵੇ ਜੇ ਕੋ ਭੁੰਚੇ, ਤਿਸ ਕਾ ਹੋਏ ਉਧਾਰ। ਪਾਰ ਉਤਾਰਾ ਤੇ ਉਸੇ ਦਾ ਹੀ ਹੋਵੇਗਾ ਜੋ ਖਾਵੇ। ਸਾਰੀ ਜ਼ਿੰਦਗੀ ਕਈਆਂ ਦੀ ਇਹ ਭਜਨ ਕਰਦਿਆਂ ਹੀ ਲੰਘ ਜਾਂਦੀ ਹੈ। ਇਸ ਤਰ੍ਹਾਂ ਰੋਟੀ ਪਕਾਉਂਦਿਆਂ ਲੰਘ ਜਾਂਦੀ ਹੈ, ਕਮਾਉਂਦਿਆਂ ਲੰਘ ਜਾਂਦੀ ਹੈ, ਖਾਂਦੇ ਨਹੀਂ, ਖਾਂਦੇ ਨਹੀਂ। ਭਜਨ ਪ੍ਰਭੂ ਦਾ ਨਾਮ ਸੂਖਸ਼ਮ ਸਰੀਰ ਦੀ ਲੋੜ ਹੈ, ਇਸ ਅਸਥੂਲ ਸਰੀਰ ਦੀ ਲੋੜ ਨਹੀਂ ਹੈ, ਬਿਲਕੁਲ ਲੋੜ ਨਹੀਂ ਹੈ, ਭੁੱਕੀ ਲੋੜ ਨਹੀਂ ਹੈ। ਕਿਸੇ ਥਾਂ ਵੀ ਸਰੀਰ ਦੀ ਜਾਂਚ ਪੜਤਾਲ ਕਰੀਏ ਤੇ ਵਾਹਿਗੁਰੂ ਵਾਹਿਗੁਰੂ ਦਾ ਆਖਣਾ ਇਹਦੀ ਲੋੜ ਨਹੀਂ ਹੈ, ਇਹ ਕਥਾ ਕੀਰਤਨ ਇਸ ਦੀ ਲੋੜ ਨਹੀਂ ਹੈ। ਇਸ ਤੋਂ ਬਿਨਾਂ ਸਰੀਰ ਦਾ ਕੰਮ ਚੱਲ ਸਕਦਾ, ਮਨ ਦਾ ਕੰਮ ਨਹੀਂ ਚੱਲੇਗਾ। ਮਨ ਵਿਆਕੁਲ ਹੁੰਦਾ ਜਾਏਗਾ, ਬੇਚੈਨ ਹੁੰਦਾ ਜਾਏਗਾ, ਸੰਤੁਲਨ ਗਵਾ ਬੈਠੇਗਾ। ਤੋ ਇਕਾਗਰਤਾ ਬਖਸ਼ਣੀ, ਇਹ ਸੂਖਸ਼ਮ ਸਰੀਰ ਦੀ ਗਿਜ਼ਾ ਹੈ, ਖਾਣੀ ਔਖੀ ਹੈ। ਰੋਟੀ ਮੂੰਹ ਦੇ ਰਾਹੀਂ ਖਾਣੀ ਪੈਂਦੀ ਹੈ। ਭਜਨ ਭੋਜਨ ਜੋ ਸੂਖਸ਼ਮ ਸਰੀਰ ਦਾ ਹੈ, ਇਹ ਕੰਨਾਂ ਦੇ ਰਾਹੀਂ ਛਕਣਾ ਪੈਂਦਾ ਹੈ। ਸੁਣ ਕੇ ਹੀ ਸ਼ਬਦ ਨੇ ਅੰਦਰ ਜਾਣਾ ਹੈ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ। ਬੜੇ ਧਿਆਨ ਨਾਲ ਸੁਣਨਾ। ਰੋਟੀ ਹੱਥਾਂ ਨਾਲ ਪਕਾਉਂਦੇ ਹਾਂ, ਭਜਨ ਤੇ ਜ਼ਬਾਨ ਨਾਲ ਕਰਨਾ ਪੈਂਦਾ ਹੈ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਜ਼ਬਾਨ ਕੰਮ ਕਰਦੀ ਹੈ ਭਜਨ ਬਣਾਉਣ ਦਾ। ਵਾਹਿਗੁਰੂ ਮੈਂ ਆਖਿਆ, ਇਹ ਭਜਨ ਹੋ ਗਿਆ, ਇਹ ਤਿਆਰ ਹੋ ਗਿਆ। ਤੇ ਜੇ ਹੁਣ ਮੈਂ ਸੁਣਿਆ ਤੇ ਛਕਿਆ ਗਿਆ, ਸੁਣਿਆ ਨਹੀਂ, ਇਹ ਰੋਟੀ ਬਾਹਰ ਰਹਿ ਗਈ।
ਭੁੱਖ ਨਹੀਂ ਮਿਟੇਗੀ, ਦੁੱਖ ਤੇ ਪਾਪ ਨਹੀਂ ਮਿਟਣਗੇ। ਉਮੀਦ ਇਹ ਗੱਲ ਪਕੜਦੇ ਚਾਹੀਏ। ਰੋਟੀ ਕਮਾਣੀ ਔਖੀ ਹੈ, ਪਕਾਣੀ ਔਖੀ ਹੈ, ਖਾਣੀ ਸੌਖੀ ਹੈ। ਭਜਨ ਕਰਨਾ ਤੇ ਸੌਖਾ ਹੈ, ਘੰਟੇ ਘੰਟੇ ਵੀ ਮੈਂ ਦੇਖੇ ਨੇ ਲੋਕੀ ਕਰਦੇ ਨੇ ਕਈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਈ ਮੈਨੂੰ ਮਿਲਦੇ ਨੇ, ਅੱਜ ਅਸੀਂ 4 ਪਾਠ ਸੁਖਮਨੀ ਸਾਹਿਬ ਦੇ ਕੀਤੇ ਨੇ, ਸਾਰਾ ਦਿਨ ਜਪਦੇ ਨੇ। ਫਿਰ ਮੈਨੂੰ ਕਹਿਣਾ ਪੈਂਦਾ ਗੁਸਤਾਖੀ ਮਾਫ, ਮਸਤਕ ਦੇ ਉੱਤੇ ਤੇ ਇੱਕ ਪੰਕਤੀ ਦੀ ਛਾਪ ਵੀ ਨਹੀਂ ਹੈ। ਕੀ ਹੋਇਆ ਤੂੰ 4 ਸੁਖਮਨੀ ਸਾਹਿਬ ਦੇ ਪਾਠ ਕਰ ਲੈ। ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਕਿਣਕਾ ਮਾਤਰ ਵੀ ਕੋਈ ਛਕ ਲਵੇ, ਜੇ ਕੋ ਖਾਵੇ ਜੇ ਕੋ ਭੁੰਚੇ। ਕਿਣਕਾ ਮਾਤਰ, ਕਿਣਕੇ 'ਚ ਵੀ ਬੜੀ ਬਰਕਤ ਹੈ, ਬੜੀ ਮਹਿਮਾ ਹੈ। ਭੋਜਨ ਤੇ ਮਨੁੱਖ ਕਈ ਦਫਾ ਜ਼ਰੂਰਤ ਤੋਂ ਜ਼ਿਆਦਾ ਵੀ ਛਕ ਲੈਂਦਾ ਹੈ, ਭਜਨ ਨਹੀਂ ਛਕਦਾ। ਜੇ ਕੋ ਖਾਵੇ ਨਹੀਂ ਖਾਂਦਾ, ਨਹੀਂ ਖਾਂਦਾ। ਕਾਰਨ ਖਾਣਾ ਔਖਾ ਹੈ, ਸੁਣਨਾ ਔਖਾ ਹੈ। ਜਿਹਨੂੰ ਤੁਸੀਂ ਸੁਣਨਾ ਕਹਿੰਦੇ ਹੋ, ਇਹ ਸੁਣਨਾ ਨਹੀਂ ਹੈ, ਉੱਪਰੋਂ ਉੱਪਰੋਂ ਹੈ। ਇਹਦੇ ਨਾਲ ਜ਼ਿੰਦਗੀ ਨਹੀਂ ਬਦਲਦੀ, ਉੱਕੀ ਨਹੀਂ ਬਦਲਦੀ, ਗੁਸਤਾਖੀ ਮਾਫ ਨਹੀਂ ਬਦਲਦੀ। ਮੈਂ ਆਪਣੀ ਜ਼ਿੰਦਗੀ ਦਾ ਅਨੁਭਵ ਹੀ ਰੱਖਦਾ ਪਿਆ ਤੁਹਾਡੇ ਸਾਹਮਣੇ, ਔਰ ਅੱਜ ਤੱਕ ਵੱਖ-ਵੱਖ ਸ਼ਹਿਰਾਂ 'ਚ ਭਰਮਣ ਕਰਕੇ ਸਤਸੰਗੀਆਂ ਨੂੰ ਵੀ ਦੇਖਿਆ, 40 ਸਾਲ ਪਹਿਲੇ ਜਿੱਥੇ ਸਨ ਅੱਜ ਵੀ ਉੱਥੇ ਹੀ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ। ਕਾਰਨ ਭਜਨ ਕੀਤਾ ਨਹੀਂ ਹੈ, ਕੀਤਾ ਹੈ, ਛਕਿਆ ਨਹੀਂ ਹੈ, ਨਾਮ ਛਕਿਆ ਨਹੀਂ ਹੈ। ਜੇ ਕੋ ਖਾਵੇ ਜੇ ਕੋ ਭੁੰਚੇ, ਛਕਿਆ ਨਹੀਂ ਹੈ। ਛਕਣਾ ਕੀ ਹੈ? ਸੁਣਨਾ। ਮੈਂ ਫਿਰ ਅਰਜ਼ ਕਰਾਂ, ਰੋਟੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਸਰੀਰ ਦੀ ਦੁਨੀਆ ਦੀ ਪੂਰਤੀ ਕਰੇਗੀ, ਭੁੱਖ ਬਾਹਰ ਨਿਕਲੇਗੀ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਜੈਸੇ ਮਨ ਦੇ ਚ ਜਾਏਗਾ, ਮਨ ਦੀ ਦੁਨੀਆ ਨੂੰ ਬਦਲ ਦੇਗਾ, ਮਨ ਨੂੰ ਪਰਮ ਆਨੰਦਿਤ ਕਰ ਦੇਗਾ, ਮਨ ਪਰਮ ਰਸ ਦੇ ਚਲਾ ਜਾਏਗਾ।
ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਇਹ ਛਕਣਾ ਔਖਾ ਹੈ, ਭਾਵ ਸੁਣਨਾ ਔਖਾ ਹੈ। ਗੁਰੂ ਦਾ ਸ਼ਬਦ ਮੈਂ ਉਚਾਰਨ ਕੀਤਾ ਹੈ, ਜਿਨ੍ਹਾਂ ਪੜਾਵਾਂ ਤੋਂ ਲੰਘ ਕੇ ਬਾਹਰ ਪ੍ਰਗਟ ਹੋਇਆ ਵਾਹਿਗੁਰੂ, ਵਾਪਸੀ ਉਹਨਾਂ ਪੜਾਵਾਂ ਕਰਕੇ ਜਾਏਗਾ, ਪਰ ਦਰਵਾਜ਼ਾ ਅਲੱਗ ਹੈ। ਜ਼ਬਾਨ ਦੇ ਰਾਹੀਂ ਸ਼ਬਦ ਪ੍ਰਗਟ ਹੋਇਆ ਹੈ, ਕੰਨਾਂ ਦੇ ਰਾਹੀਂ ਸ਼ਬਦ ਅੰਦਰ ਜਾਏਗਾ। ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਸਾਰੀ ਸਾਰੀ ਰਾਤ ਰੈਣ ਸਬਾਈ ਗਾਣ ਵਾਲੇ ਵੀ ਮੈਂ ਦੇਖੇ ਨੇ, ਮੈਨੂੰ ਨਹੀਂ ਉਮੀਦ 2 ਮਿੰਟ ਸੁਣਦੇ ਹੋਵਣ, ਨਹੀਂ ਤੇ ਜ਼ਿੰਦਗੀ ਬਦਲ ਜਾਣੀ ਸੀ, ਕ੍ਰੋਧ ਨਹੀਂ ਰਹਿਣਾ ਸੀ। ਬੜੀ ਈਰਖਾ, ਬੜਾ ਹੰਕਾਰ, ਬੜਾ ਕ੍ਰੋਧ, ਹੱਦ ਹੋ ਗਈ, ਸਾਰੀ ਰਾਤ ਕੀਰਤਨ ਕਰਦਾ ਰਿਹਾ, ਬਸ ਸਾਰੀ ਰਾਤ ਰੋਟੀਆਂ ਬਣਾਉਂਦਾ ਰਿਹਾ, ਤੂੰ ਛਕਿਆ ਨਹੀਂ, ਛਕਿਆ ਨਹੀਂ। ਤੇ ਜੇ ਕੋ ਖਾਵੇ, ਕੋਈ ਖਾਵੇ, ਬਣਾਉਂਦਾ ਰਹੇ, ਸਾਰੀ ਜ਼ਿੰਦਗੀ ਬਣਾਉਂਦਾ ਰਹੇ, ਨਾ ਪਾਪ ਮਿਟਣਗੇ, ਨਾ ਦੁੱਖ ਮਿਟੇਗਾ, ਨਾ ਹੰਕਾਰ ਮਿਟੇਗਾ, ਨਾ ਲੋਭ ਮਿਟੇਗਾ, ਨਹੀਂ ਮਿਟਦਾ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਮੈਂ ਪਹਿਲੇ ਦਿਨ ਹੀ ਅਰਜ਼ ਕੀਤੀ ਸੀ, ਬੁਨਿਆਦੀ ਗੱਲਾਂ ਇਹਨਾਂ 2-4 ਹਾਜ਼ਰੀਆਂ 'ਚ ਮੈਂ ਤੁਹਾਡੇ ਸਾਹਮਣੇ ਰੱਖਣੀਆਂ ਨੇ, ਤਾਂ ਕਿ ਜ਼ਿੰਦਗੀ ਨਿਰੀ ਕਰਮ ਕਾਂਡ ਦੇ 'ਚ ਨਾ ਲੰਘ ਜਾਏ। ਜਿਤਨੀ ਗਹਿਰਾਈ ਤੋਂ ਸ਼ਬਦ ਉੱਠਦਾ ਹੈ, ਨਾਭੀ ਤੋਂ ਉੱਠਦਾ ਆਵਾਜ਼, ਇਤਨੀ ਗਹਿਰਾਈ ਤੱਕ ਕੋਈ ਸਰੋਤਾ ਹੋਵੇ। ਤੇ ਮੈਂ ਫਿਰ ਦੁਹਰਾਵਾਂ, ਸੁਰਤ ਦੇ 3 ਅਰਥ ਨੇ। ਸੁਰਤ ਸ਼ਬਦ ਬਣਿਆ ਸਰਵਨ ਤੋਂ, ਕੰਨਾਂ ਤੋਂ। ਸੁਰਤ ਸੁਣਨਾ, ਇਹ ਤੇ ਸੁਰਤ ਦੇ 'ਚ ਹੈ। ਸੁਰਤ ਸਮਝਣਾ, ਇਹਨੂੰ ਸੁਰਤ ਆ ਗਈ। ਸੁਰਤ ਜੁੜਨਾ, ਇਹਦੀ ਸੁਰਤ ਜੁੜ ਗਈ। ਸੁਰਤ ਦੇ 3 ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਗੁਰਬਾਣੀ ਦੇ ਵਾਕਾਂ ਦੀ ਚਾਲ ਦੇ ਮੁਤਾਬਕ ਸੁਰਤ ਦੇ ਅਰਥ 3 ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸੁਣ ਰਿਹਾ ਹੈ। ਤੇ ਜੇ ਸੁਣ ਰਿਹਾ ਹੈ ਤੇ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਜੇ ਸੁਰਤ ਆ ਗਈ ਹੈ ਤੇ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਦੇ 3 ਅਰਥ ਨੇ। ਪਰ ਸੁਰਤ ਆ ਗਈ ਹੈ, ਇਸ ਕਰਕੇ ਸੁਰਤ ਦੇ ਸੀ, ਸੁਣ ਰਿਹਾ ਸੀ। ਸੁਰਤਵਾ ਧਰਮੰ ਵਿਜਾਨਾਤੀ। ਉਪਨਿਸ਼ਦਾਂ ਦੇ ਰਿਸ਼ੀ ਵੀ ਕਹਿੰਦੇ ਨੇ, ਸਰਵਨ ਕਰਨੇ ਸੇ ਹੀ ਧਰਮ ਕੀ ਪ੍ਰਾਪਤੀ ਹੈ। ਸੁਣਨਾ ਮੂਲ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਪਾਪ ਨਹੀਂ ਨਾਸ ਹੋਏ, ਮੇਰੇ ਦੁੱਖ ਨਹੀਂ ਨਾਸ ਹੋਏ, ਮੈਂ ਨਹੀਂ ਸੁਣਿਆ।
ਤਰ੍ਹਾਂ ਤਰ੍ਹਾਂ ਦੇ ਸੱਜਣ ਮਿੱਤਰ ਮਿਲਦੇ ਨੇ। ਦਿੱਲੀ ਦੇ ਇੱਕ ਲੰਬਾ ਚੌੜਾ ਚਿੱਠਾ ਮੈਨੂੰ ਦੇ ਦਿੱਤਾ ਵੀ ਗਿਆਨੀ ਜੀ, ਅੱਜ ਤੇ ਕਥਾ ਤੁਸੀਂ ਇਹ ਹੀ ਕਰੋ, ਤੁਹਾਡੇ ਦੁੱਖ ਮਿਟ ਗਏ ਨੇ, ਤੁਹਾਡੇ ਪਾਪ ਮਿਟ ਗਏ ਨੇ। ਮੈਨੂੰ ਭਰੀ ਸੰਗਤ ਵਿੱਚ ਕਬੂਲ ਕਰਨਾ ਪਿਆ। ਮੈਨੂੰ ਸਮਝ ਆ ਗਈ ਹੈ ਪਾਪ ਕਿਵੇਂ ਮਿਟਦੇ ਨੇ, ਦੁੱਖ ਕਿਵੇਂ ਮਿਟਦੇ ਨੇ। ਮੇਰੇ ਦੁੱਖ ਮਿਟੇ ਨਹੀਂ, ਮੇਰੇ ਪਾਪ ਮਿਟੇ ਨਹੀਂ, ਕਿਉਂਕਿ ਮੈਂ ਅਜੇ ਇਤਨੀ ਗਹਿਰਾਈ ਤਾਂ ਸਰੋਤਾ ਨਹੀਂ। ਮੈਂ ਇਸ ਨੂੰ ਕਬੂਲ ਕਰਦਾ। ਤੁਸੀਂ ਨਿਕੰਮੇ ਚੱਕਰਾਂ 'ਚ ਵੀ ਨਾ ਪੈਣਾ। ਮੈਂ ਗੁਰਬਾਣੀ ਦਾ ਵਕਤਾ, ਕੇਵਲ ਵਕਤਾ, ਅਰਥ ਬਹੁਤ ਸੁਣਾਉਣਾ, ਪਰ ਇਸ ਨੂੰ ਤੁਸੀਂ ਹੰਕਾਰ ਸਮਝ ਲਓ, ਮੈਨੂੰ ਸਮਝ ਆ ਗਈ ਹੈ, ਸਮਝ ਆ ਗਈ ਹੈ। ਦੁੱਖ ਕਿਵੇਂ ਮਿਟ ਸਕਦੇ ਨੇ, ਮੈਨੂੰ ਸਮਝ ਆ ਗਈ ਹੈ। ਪਾਪ ਕਿਵੇਂ ਮਿਟ ਸਕਦੇ ਨੇ, ਇਹ ਮੈਨੂੰ ਸਮਝ ਆ ਗਈ ਹੈ। ਤੇ ਇਹ ਵੀ ਮੇਰਾ ਹੰਕਾਰ ਸਮਝ ਲਓ, ਭਾਵੇਂ ਕੋਈ ਸਮਝ ਲਓ, ਮੈਂ ਇਹ ਦੇਖਦਾ 90% ਲੋਕਾਂ ਨੂੰ ਇਹ ਸਮਝ ਵੀ ਨਹੀਂ ਆਈ, ਨਹੀਂ ਆਈ।